ਆ ਬੱਲੇ ਬੱਲੇ ਉਹਨੇ ਰੀਸਾਂ ਹੰਦੇ ਦੂਰ ਸਮਾਂ ਵੀ ਦਾ ਪੁਆਇੰਟ। ਫਿਰ ਬਾਜਾ ਬਾਜਾ ਰੱਖਿਆ ਗਿਆ, ਧੌਣ ਦੇ ਹੱਥ ਵੱਜ ਗਈ ਕੈਂਚੀ। ਆ ਹੰਦੇ ਦੂਰ ਸਮਾਂ ਬੀਤਦਾ ਹੋਇਆ। ਬਹੁਤ ਹੀ ਬਾਜੋ ਤੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸਰਵਣ ਸਿੰਘ ਜੀ, ਮਹਾਂਪੁਰਸ਼ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਔਰ ਅੱਜ ਦੇ ਮੁੱਖ ਮਹਿਮਾਨ ਮਹਾਂਪੁਰਸ਼ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਇਸ ਸਮੇਂ ਮੁੱਖ ਮਹਿਮਾਨ ਦਾ ਸ਼ਿੰਗਾਰ ਬਣੇ ਹੋਏ ਨੇ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ। ਲਾਓ ਇਧਰੇ ਪਾਸੇ ਮੈਦਾਨ ਦੇ ਵਿੱਚ ਹੁੰਦੀ ਹੋਈ ਬਹਿ ਜਾ ਬਹਿ ਜਾ, ਫੜਿਆ ਗਿਆ ਗੁੱਟ, ਹੰਦੇ ਦੂਰ ਸਮਾਂ ਬੀਤਦਾ ਹੋਇਆ ਤੇ ਪੁਆਇੰਟ ਪੰਜਾਬ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਦੇਖਦੇ ਵੀ ਜੁੜਦਾ ਹੋਇਆ। ਪ੍ਰਿਯੰਕਾ ਦਾ, ਕੁਲਵਿੰਦਰ ਦਾ ਨਾਮ ਜੋ ਹੈ ਉਹ ਦੁਨੀਆ ਦੇ ਉੱਪਰ ਚਮਕਿਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੁਲਵਿੰਦਰ ਮੈਦਾਨ ਦੇ ਵਿੱਚ ਔਰ ਦੂਸਰੇ ਪਾਸੇ ਏਸ਼ੀਆ ਖੇਡਣ ਵਾਲੀ ਇਹ ਹੈ ਰਣਦੀਪ, ਗੁਰਦਾਸਪੁਰ ਦਾ ਮਾਣ ਬਹਿ ਜਾ ਕਰਾਉਂਦੀ ਹੋਈ। ਜੇ ਲੱਗ ਗਿਆ ਜੱਫਾ ਤੇ ਤਾੜੀਆਂ ਤਾਂ ਵੱਜਣਗੀਆਂ ਮੈਦਾਨ ਦੇ ਵਿੱਚ। ਲਓ ਪੁਆਇੰਟ ਇਹ ਹੈ ਰਣਦੀਪ, ਨੱਥੂ ਖਹਿਰਾ ਪਿੰਡ ਦੀ ਜੰਪਲ, ਸਾਡੇ ਪੰਜਾਬ ਦੀ ਬੱਚੀ, ਖੇਡ ਕਬੱਡੀ ਦਾ ਮਾਣ, ਲਾ ਜੱਫਾ ਮੈਦਾਨ ਦੇ ਵਿੱਚ, ਪੁਆਇੰਟ ਹਰਿਆਣੇ ਦੇ ਵਾਸਤੇ ਜੁੜਦੀ ਹੋਈ। Malwa TV dot com live ਇਸ ਸਮੇਂ ਪ੍ਰਸਾਰਣ ਕੀਤੇ ਜਾ ਰਹੇ ਨੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਰਾਮ ਤੇਰੀ ਹਰਿਆਣੇ ਦੀ ਵਧੀ ਹੋਈ ਖਿਡਾਰਨ। ਵਾਹ, ਦੂਸਰੇ ਪਾਸੇ ਖੁੱਜ ਕੱਢ ਕੇ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਲਓ ਸਫਲਤਾ ਸਟਾਪਰ ਦੇ ਕਦਮ ਭੋਲੀ, ਬਹੁਤ ਵਧੀਆ ਲਾ ਜੱਫਾ ਮੈਦਾਨ ਦੇ ਵਿੱਚ, ਪੁਆਇੰਟ ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੇ ਵਾਸਤੇ ਅੰਕ ਜੋੜਦੀ ਹੋਈ। ਤੇ ਕੁਲਦੀਪ ਸਿੰਘ ਜੀ ਹੈਪੀ ਜਰਮਨ, ਸਾਡੇ ਸਤਿਕਾਰਯੋਗ ਵੀਰ, ਵਿਸ਼ੇਸ਼ ਧੰਨਵਾਦ ਇਹਨਾਂ ਸਾਰੇ ਸਹਿਯੋਗੀਆਂ ਦਾ। ਲਓ ਇਧਰੇ ਪਾਸੇ ਗੱਲ ਖੇਡ ਕਬੱਡੀ ਦੀ ਕਰੀਏ, ਗੱਲ ਗੋਲ ਜਿਹੇ ਦਾਇਰੇ ਦੀ ਕਰੀਏ ਵੀ ਹਲਕੇ ਹਲਕੇ ਕਦਮਾਂ ਦੇ ਨਾਲ ਪਈ ਹੋਈ ਕਬੱਡੀ ਦੇ, ਫਿਰ ਦੇਖਦੇ ਵੀ ਬਹਿ ਬਹਿ ਹੁੰਦੀ ਹੋਈ, ਫੜਿਆ ਗਿਆ ਗਿੱਟਾ, ਹੰਦੇ ਦੂਰ ਸਮਾਂ ਬੀਤਦਾ। ਲਓ ਕਬੱਡੀ ਕਬੱਡੀ ਮਾਰ ਹੁਜਕਾ, ਦੇਖਦੇ ਵੀ ਹੰਦੇ ਹੁਣ ਲਾਗੇ ਕੇ ਦੂਰ, ਹਜੇ ਅੰਬਾਲੇ ਲਾਗੇ ਗੱਲਾਂ, ਦਿੱਲੀ ਬੜੀ ਦੂਰ ਹੈ। ਤੇ ਪੁਆਇੰਟ ਪੁਆਇੰਟ ਜੁੜਦਾ ਹੋਇਆ ਮੈਦਾਨ ਦੇ ਵਿੱਚ ਪੰਜਾਬ ਦੀ ਟੀਮ ਦੇ ਹਿੱਸੇ, ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਟੀਮ ਦੇ ਹਿੱਸੇ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਇਹ ਦੋਵੇਂ ਟੀਮਾਂ ਬਹੁਤ ਜਲਦ ਤਿਆਰ ਹੋ ਜਾਣ ਅਗਲੇ ਮੁਕਾਬਲੇ ਦੇ ਵਾਸਤੇ, ਜੋ ਲੜਕਿਆਂ ਦਾ ਸ਼ੋਅ ਮੈਚ ਹੋਵੇਗਾ। ਦੋਵੇਂ ਟੀਮਾਂ ਬਹੁਤ ਜਲਦ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਪੁੱਜਣ। ਲਓ ਇਧਰੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਗਰਮੀ ਦੀ ਕਬੱਡੀ ਤੇ ਰਣਦੀਪ ਕਰਦੀ ਕੋਸ਼ਿਸ਼। ਲਾ ਬੱਲੇ ਬੱਲੇ ਉਹਨੇ ਰੀਸਾਂ, ਹੰਦੇ ਦੂਰ ਸਮਾਂ ਵੀ ਦਾ ਪੁਆਇੰਟ ਪੁਆਇੰਟ ਪੁਆਇੰਟ। ਤੇਰਾ ਇੱਕੋ ਲੱਖ ਵਰਗਾ, ਬਾਕੀ ਸਾਂਭ ਕੇ ਜੇਬ ਵਿੱਚ ਪਾ ਲੈ, ਤੇਰਾ ਇੱਕੋ ਲੱਖ ਵਰਗਾ। ਲੱਖਾਂ ਜਿਹਾ ਜੱਫਾ ਮੈਦਾਨ ਦੇ ਅੰਦਰ ਲਾ ਕੇ ਰਣਦੀਪ ਨੇ ਬਹਿ ਜਾ ਬਹਿ ਜਾ ਕਰਾਉਣ ਵਾਲੀ ਗੱਲ ਕੀਤੀ। ਅਗਲੀ ਰੇਡ ਦੇ ਨਾਲ ਫਿਰ ਜੁੜੀ ਹੈ ਮੈਦਾਨ ਦੇ ਵਿੱਚ ਜੋਤੀ, ਪਈ ਹੋਈ ਕਬੱਡੀ ਤੇ ਕੌਣ ਖਿਡਾਰਨ ਟੱਕਰਨ ਦੀ ਕੋਸ਼ਿਸ਼ ਕਰੇਗੀ। ਮੈਦਾਨ ਦੇ ਵਿੱਚ ਪਈ ਹੋਈ ਰੇਡ, ਸਾਰੇ ਕਬੱਡੀ ਦੇ ਪ੍ਰੇਮੀ ਜੁੜੇ ਹੋਏ ਔਰ ਰੀਤੂ ਫਿਰ ਕੋਸ਼ਿਸ਼ ਕਰਦੀ ਹੋਈ ਟੱਕਰਨ, ਫੜਾਗਾ ਗੁੱਟ, ਵੱਜ ਗਈ ਕੈਂਚੀ। ਆਹ ਨੰਬਰ ਲਈ ਤਾੜੀਆਂ ਵੱਜਣਗੀਆਂ ਕਬੱਡੀ ਦੇ ਪ੍ਰੇਮੀਓ। ਆਹ ਰੀਸਾਂ, ਇੱਕ ਪਾਸੇ ਰੀਤੂ ਹੈ, ਦੂਸਰੇ ਪਾਸੇ ਜੋਤੀ, ਬਹਿ ਜਾ ਬਹਿ ਜਾ ਹੁੰਦੀ, ਵੱਜ ਗਈ ਕੈਂਚੀ, ਹੰਦੇ ਦੂਰ ਹੁੰਦੇ ਹੋਏ ਸਮਾਂ ਬੀਤਦਾ ਹੋਇਆ। ਆਈ ਜਾਨ ਸ਼ਿਕੰਜੇ ਅੰਦਰ ਜਿਉਂ ਵੇਲਣੇ ਵਿੱਚ ਗੰਨਾ, ਕਿ ਰਾਉ ਨੂੰ ਆਖ ਮੁਹੰਮਦ ਜੇ ਰਵੇ ਤਾਂ ਮੰਨਾ। ਲੱਗਦਾ ਹੋਇਆ ਬਹੁਤ ਤਕੜਾ ਜੱਫਾ ਤੇ ਪੁਆਇੰਟ ਜੁੜਦਾ ਹੋਇਆ ਮੈਦਾਨ ਦੇ ਵਿੱਚ ਦੇਖਦੇ ਵੀ ਰੀਤੂ ਦੇ ਹਿੱਸੇ ਦੇ ਵਾਸਤੇ। ਕਰਮੀ ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਖਿਡਾਰਨ ਫਿਰ ਵਧਦੀ ਹੋਈ।
ਅੱਗੇ ਵੱਧ ਕੇ ਕੀਤਾ ਹਮਲਾ ਇਸ ਖਿਡਾਰਨ ਦਾ, ਹੁੰਦੀ ਫਿਰ ਬਾਜਾ ਬਾਜਾ। ਜੇ ਰਣਦੀਪ ਲਾਗੂ ਲਾਊਗੀ ਜੱਫਾ ਤੇ ਫਿਰ ਤਾਂ ਹੋਰ ਬੱਲੇ ਬੱਲੇ ਹੋਊਗੀ ਵੀ ਇਲਾਕੇ ਦੀ ਸੰਗਤ ਪੁੱਜੀ ਹੋਈ ਵੱਡੀ ਤਾਦਾਦ ਦੇ ਵਿੱਚ। ਪਰ ਇਧਰਲੇ ਪਾਸੇ ਦੇਖਦੇ ਵੀ ਫਿਰ ਵੱਜੀ ਹੋਈ ਕੈਂਚੀ ਪੂਰੇ ਆਤਮ ਵਿਸ਼ਵਾਸ ਦੇ ਨਾਲ ਖੁਸ਼ਬੂ, ਬਹੁਤ ਵਧੀਆ ਕੋਸ਼ਿਸ਼ ਚੱਲਦੀ ਹੋਈ, ਹੰਦੇ ਦੂਰ ਸਮਾਂ ਬੀਤਦਾ ਹੋਇਆ। ਗੱਲ ਦੇਖਦੇ ਵੀ ਕੀ ਬਣਦੀ। ਪੁਆਇੰਟ ਸਟਾਪਰ ਦਾ, ਰੇਡਰ ਦਾ, ਪੈ ਗਈ ਪੁੱਠੀ ਨਹੀਂ ਰੀਸਾਂ। ਲਓ ਕਬੱਡੀ ਕਬੱਡੀ ਹੁੰਦੀ ਹੋਈ, ਮਾਰ ਦਿਓ ਫਿਰ ਤਾੜੀਆਂ ਇੱਕ ਵਾਰੀ ਜ਼ੋਰਦਾਰ। ਪੁਆਇੰਟ ਹਰਿਆਣੇ ਦੀ ਟੀਮ ਦੇ ਹਿੱਸੇ ਦੇ ਵਿੱਚ ਨੰਬਰ ਜੋ ਹੈ ਜੁੜਦਾ ਹੋਇਆ ਮੈਦਾਨ ਦੇ ਵਿੱਚ। ਵਧੀ ਹੋਈ ਖਿਡਾਰਨ ਪਰ ਤਿਆਰ ਹੋ ਕੇ ਸੁਮਨ, ਇੱਕ ਸੁਮਨ ਗਿੱਲ ਹੈ, ਇੱਕ ਸੁਮਨ, ਦੋ ਸੁਮਨ ਖੇਡਦੀਆਂ। ਲਓ ਸੁਮਨ ਦੀ ਪਈ ਹੋਈ ਕਬੱਡੀ ਤੇ ਕੌਣ ਫਿਰ ਹਰਿਆਣੇ ਦੀ ਬੱਚੀ ਇਧਰਲੇ ਪਾਸੇ। ਲਾਓ ਜੱਫਾ ਮੈਦਾਨ ਦੇ ਵਿੱਚ ਰਣਦੀਪ, ਲਓ ਰਣਦੀਪ ਕੋਸ਼ਿਸ਼ ਕਰਦੀ ਹੋਈ ਫਿਰ ਬਾਜਾ ਬਾਜਾ ਰੱਖਿਆ ਗਿਆ, ਧੌਣ ਦੇ ਹੱਥ ਵੱਜ ਗਈ ਕੈਂਚੀ। ਆਹ ਹੰਦੇ ਦੂਰ ਸਮਾਂ ਬੀਤਦਾ ਹੋਇਆ, ਨਹੀਂ ਰੀਸਾਂ। ਇਧਰਲੇ ਪਾਸੇ ਦੇਖਦੇ ਵੀ ਗੱਲ ਹੁਣ ਫਿਰ ਕੀ ਬਣੇਗੀ। ਵੱਜੀ ਹੋਈ ਆਤਮ ਵਿਸ਼ਵਾਸ ਦੇ ਨਾਲ ਕੈਂਚੀ ਤੇ ਹੰਦੇ ਦੂਰ ਹੁੰਦੇ ਹੋਏ ਸਮਾਂ ਬੀਤਦਾ ਹੋਇਆ। ਲਾਓ ਕਬੱਡੀ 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 ਕਬੱਡੀ, ਮਾਰ ਦਿਓ ਫਿਰ ਤਾੜੀਆਂ। ਪੁਆਇੰਟ ਬਹੁਤ ਹੀ ਬਾਜੋ ਤੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸਰਵਣ ਸਿੰਘ ਜੀ, ਮਹਾਂਪੁਰਸ਼ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਔਰ ਅੱਜ ਦੇ ਮੁੱਖ ਮਹਿਮਾਨ ਮਹਾਂਪੁਰਸ਼ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਇਸ ਸਮੇਂ ਮੁੱਖ ਮਹਿਮਾਨ ਦਾ ਸ਼ਿੰਗਾਰ ਬਣੇ ਹੋਏ ਨੇ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ। ਲਾਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਹੁੰਦੀ ਹੋਈ ਬਹਿ ਜਾ ਬਹਿ ਜਾ, ਫੜਿਆ ਗਿਆ ਗੁੱਟ, ਹੰਦੇ ਦੂਰ ਸਮਾਂ ਬੀਤਦਾ ਹੋਇਆ ਤੇ ਪੁਆਇੰਟ ਪੰਜਾਬ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਦੇਖਦਾ ਵੀ ਜੁੜਦਾ ਹੋਇਆ। ਪ੍ਰਿਯੰਕਾ ਦਾ, ਕੁਲਵਿੰਦਰ ਦਾ ਨਾਮ ਜੋ ਹੈ ਉਹ ਦੁਨੀਆ ਦੇ ਉੱਪਰ ਚਮਕਿਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੁਲਵਿੰਦਰ ਮੈਦਾਨ ਦੇ ਵਿੱਚ ਔਰ ਦੂਸਰੇ ਪਾਸੇ ਏਸ਼ੀਆ ਖੇਡਣ ਵਾਲੀ ਇਹ ਹੈ ਰਣਦੀਪ, ਗੁਰਦਾਸਪੁਰ ਦਾ ਮਾਣ ਬਹਿ ਜਾ ਕਰਾਉਂਦੀ ਹੋਈ। ਜੇ ਲੱਗ ਗਿਆ ਜੱਫਾ ਤੇ ਤਾੜੀਆਂ ਤਾਂ ਵੱਜਣਗੀਆਂ ਮੈਦਾਨ ਦੇ ਵਿੱਚ। ਲਓ ਪੁਆਇੰਟ ਇਹ ਹੈ ਰਣਦੀਪ ਨੱਥੂ ਖਹਿਰਾ ਪਿੰਡ ਦੀ ਜੰਪਲ, ਸਾਡੇ ਪੰਜਾਬ ਦੀ ਬੱਚੀ, ਖੇਡ ਕਬੱਡੀ ਦਾ ਮਾਣ। ਲਾ ਜੱਫਾ ਮੈਦਾਨ ਦੇ ਵਿੱਚ, ਪੁਆਇੰਟ ਹਰਿਆਣੇ ਦੇ ਵਾਸਤੇ ਜੁੜਦੀ ਹੋਈ। Malwa T V dot com live ਇਸ ਸਮੇਂ ਪ੍ਰਸਾਰਣ ਕੀਤੇ ਜਾ ਰਹੇ ਨੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਰਾਮ ਤੇਰੀ ਹਰਿਆਣੇ ਦੀ ਵਧੀ ਹੋਈ ਖਿਡਾਰਨ। ਵਾਹ, ਦੂਸਰੇ ਪਾਸੇ ਖੁੱਜ ਕੱਢ ਕੇ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਲਓ ਸਫਲਤਾ, ਸਟਾਪਰ ਦੇ ਕਦਮ ਭੋਲੀ, ਬਹੁਤ ਵਧੀਆ ਲਾ ਜੱਫਾ ਮੈਦਾਨ ਦੇ ਵਿੱਚ ਪੁਆਇੰਟ ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੇ ਵਾਸਤੇ ਅੰਕ ਜੋੜਦੀ ਹੋਈ। ਤੇ ਕੁਲਦੀਪ ਸਿੰਘ ਜੀ ਹੈਪੀ ਜਰਮਨ ਸਾਡੇ ਸਤਿਕਾਰਯੋਗ ਵੀਰ, ਵਿਸ਼ੇਸ਼ ਧੰਨਵਾਦ ਇਹਨਾਂ ਸਾਰੇ ਸਹਿਯੋਗੀਆਂ ਦਾ। ਲਓ ਇਧਰੇ ਪਾਸੇ ਗੱਲ ਖੇਡ ਕਬੱਡੀ ਦੀ ਕਰੀਏ, ਗੱਲ ਗੋਲ ਜਿਹੇ ਦਾਇਰੇ ਦੀ ਕਰੀਏ ਵੀ ਹਲਕੇ ਹਲਕੇ ਕਦਮਾਂ ਦੇ ਨਾਲ ਪਈ ਹੋਈ ਕਬੱਡੀ ਦੇ ਫਿਰ ਦੇਖਦੇ ਵੀ ਬਾਜਾ ਬਾਜਾ ਹੁੰਦੀ ਹੋਈ, ਫੜਿਆ ਗਿਆ ਗਿੱਟਾ, ਹੰਦੇ ਦੂਰ ਸਮਾਂ ਬੀਤਦਾ। ਲਓ ਕਬੱਡੀ ਕਬੱਡੀ ਮਾਰ ਹੁਜਕਾ, ਦੇਖਦੇ ਵੀ ਹੰਦੇ ਹੁਣ ਲਾਗੇ ਕੇ ਦੂਰ, ਹਜੇ ਅੰਬਾਲੇ ਲਾਗੇ ਗੱਲਾਂ, ਦਿੱਲੀ ਬੜੀ ਦੂਰ ਹੈ। ਤੇ ਪੁਆਇੰਟ ਪੁਆਇੰਟ ਜੁੜਦਾ ਹੋਇਆ ਮੈਦਾਨ ਦੇ ਵਿੱਚ ਪੰਜਾਬ ਦੀ ਟੀਮ ਦੇ ਹਿੱਸੇ, ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਟੀਮ ਦੇ ਹਿੱਸੇ ਬਹੁਤ ਵਧੀਆ ਨੰਬਰ ਜੁੜਦਾ ਹੋਇਆ।
ਇਹ ਦੋਵੇਂ ਟੀਮਾਂ ਬਹੁਤ ਜਲਦ ਤਿਆਰ ਹੋ ਜਾਣ ਅਗਲੇ ਮੁਕਾਬਲੇ ਦੇ ਵਾਸਤੇ, ਜੋ ਲੜਕਿਆਂ ਦਾ ਸ਼ੋਅ ਮੈਚ ਹੋਵੇਗਾ। ਦੋਵੇਂ ਟੀਮਾਂ ਬਹੁਤ ਜਲਦ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਪੁੱਜਣ। ਲਓ, ਇਧਰੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਕਰਮੀ ਦੀ ਕਬੱਡੀ ਤੇ ਰਣਦੀਪ ਕਰਦੀ ਕੋਸ਼ਿਸ਼। ਲਾ ਬੱਲੇ ਬੱਲੇ, ਆਉਨੇ ਰੀਸਾਂ ਆਂਦੇ ਦੂਰ, ਸਮਾਂ ਵੀ ਦਾ ਪੁਆਇੰਟ ਪੁਆਇੰਟ ਪੁਆਇੰਟ। ਤੇਰਾ ਇੱਕੋ ਲੱਖ ਵਰਗਾ, ਬਾਕੀ ਸਾਂਭ ਕੇ ਜੇਬ ਵਿੱਚ ਪਾ ਲੈ, ਤੇਰਾ ਇੱਕੋ ਲੱਖ ਵਰਗਾ। ਲੱਖਾਂ ਜਿਹਾ ਜੱਫਾ ਮੈਦਾਨ ਦੇ ਅੰਦਰ ਲਾ ਕੇ ਰਣਦੀਪ ਨੇ ਬਹਿ ਜਾ ਬਹਿ ਜਾ ਕਰਾਉਣ ਵਾਲੀ ਗੱਲ ਕੀਤੀ। ਅਗਲੀ ਰੇਡ ਦੇ ਨਾਲ ਫਿਰ ਜੁੜੀ ਹੈ ਮੈਦਾਨ ਦੇ ਵਿੱਚ ਜੋਤੀ। ਪਈ ਹੋਈ ਕਬੱਡੀ ਤੇ ਕੌਣ ਖਿਡਾਰਨ ਟੱਕਰਨ ਦੀ ਕੋਸ਼ਿਸ਼ ਕਰੇਗੀ? ਮੈਦਾਨ ਦੇ ਵਿੱਚ ਪਈ ਹੋਈ ਰੇਡ, ਸਾਰੇ ਕਬੱਡੀ ਦੇ ਪ੍ਰੇਮੀ ਜੁੜੇ ਹੋਏ ਔਰ ਰੀਤੂ ਫਿਰ ਕੋਸ਼ਿਸ਼ ਕਰਦੀ ਹੋਈ ਟੱਕਰਨ, ਫੜਾਗਾ ਗੁੱਟ, ਵੱਜ ਗਈ ਕੈਂਚੀ। ਆ ਨੰਬਰ ਲਈ ਤਾੜੀਆਂ ਵੱਜਣਗੀਆਂ ਕਬੱਡੀ ਦੇ ਪ੍ਰੇਮੀਓ। ਔਰ ਰੀਸਾ, ਇੱਕ ਪਾਸੇ ਰੀਤੂ ਹੈ, ਦੂਸਰੇ ਪਾਸੇ ਜੋਤੀ। ਬਹਿ ਜਾ ਬਹਿ ਜਾ ਹੁੰਦੀ, ਵੱਜ ਗਈ ਕੈਂਚੀ, ਹੰਦੇ ਦੂਰ ਹੁੰਦੇ ਹੋਏ ਸਮਾਂ ਬੀਤਦਾ ਹੋਇਆ। ਆਈ ਜਾਨ ਸ਼ਿਕੰਜੇ ਅੰਦਰ ਜਿਉਂ ਵੇਲਣੇ ਵਿੱਚ ਗੰਨਾ, ਕਿ ਰਾਉ ਨੂੰ ਆਖ ਮੁਹੰਮਦ ਜੇ ਰਵੇ ਤਾਂ ਮੰਨਾ। ਲੱਗਦਾ ਹੋਇਆ ਬਹੁਤ ਤਕੜਾ ਜੱਫਾ ਤੇ ਪੁਆਇੰਟ ਜੁੜਦਾ ਹੋਇਆ ਮੈਦਾਨ ਦੇ ਵਿੱਚ ਦੇਖਦੇ ਵੀ ਰੀਤੂ ਦੇ ਹਿੱਸੇ ਦੇ ਵਾਸਤੇ। ਕਰਮੀ ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਖਿਡਾਰਨ ਫਿਰ ਵਧੀ ਹੋਈ, ਅੱਗੇ ਵਧ ਕੇ ਕੀਤਾ ਹਮਲਾ ਇਸ ਖਿਡਾਰਨ ਦਾ, ਹੁੰਦੀ ਫਿਰ ਬਾਜਾ ਬਾਜਾ। ਜੇ ਰਣਦੀਪ ਲਾਗੂ ਲਾਊਗੀ ਜੱਫਾ ਤੇ ਫਿਰ ਤਾਂ ਹੋਰ ਬੱਲੇ ਬੱਲੇ ਹੋਊਗੀ ਵੀ ਇਲਾਕੇ ਦੀ ਸੰਗਤ ਪੁੱਜੀ ਹੋਈ ਵੱਡੀ ਤਾਦਾਦ ਦੇ ਵਿੱਚ। ਪਰ ਇਧਰੇ ਪਾਸੇ ਦੇਖਦੇ ਵੀ ਫਿਰ ਵੱਜੀ ਹੋਈ ਕੈਂਚੀ, ਪੂਰੇ ਆਤਮ ਵਿਸ਼ਵਾਸ ਦੇ ਨਾਲ ਖੁਸ਼ਬੂ, ਬਹੁਤ ਵਧੀਆ ਕੋਸ਼ਿਸ਼ ਚੱਲਦੀ ਹੋਈ, ਹੰਦੇ ਦੂਰ, ਸਮਾਂ ਬੀਤਦਾ ਹੋਇਆ। ਗੱਲ ਦੇਖਦੇ ਵੀ ਕੀ ਬਣਦੀ। ਪੁਆਇੰਟ ਸਟਾਪਰ ਦਾ, ਰੇਡਰ ਦਾ, ਪੈ ਗਈ ਪੁੱਠੀ, ਨਹੀਂ ਰੀਸਾਂ। ਲਾ ਕਬੱਡੀ ਕਬੱਡੀ ਹੁੰਦੀ ਹੋਈ, ਮਾਰ ਦਿਓ ਫਿਰ ਤਾੜੀਆਂ ਇੱਕ ਵਾਰੀ ਜ਼ੋਰਦਾਰ। ਪੁਆਇੰਟ ਹਰਿਆਣੇ ਦੀ ਟੀਮ ਦੇ ਹਿੱਸੇ ਦੇ ਵਿੱਚ, ਨੰਬਰ ਜੋ ਹੈ ਜੁੜਦਾ ਹੋਇਆ ਮੈਦਾਨ ਦੇ ਵਿੱਚ। ਵਧੀ ਹੋਈ ਖਿਡਾਰਨ ਪਰ ਤਿਆਰ ਹੋ ਕੇ ਸੁਮਨ, ਇੱਕ ਸੁਮਨ ਗਿੱਲ ਹੈ, ਇੱਕ ਸੁਮਨ, ਦੋ ਸੁਮਨ ਖੇਡਦੀਆਂ। ਲਾਓ ਸੁਮਨ ਦੀ ਪਈ ਹੋਈ ਕਬੱਡੀ ਤੇ ਕੌਣ ਫਿਰ ਹਰਿਆਣੇ ਦੀ ਬੱਚੀ ਇਧਰਲੇ ਪਾਸੇ। ਲਾਓ ਜੱਫਾ ਮੈਦਾਨ ਦੇ ਵਿੱਚ ਰਣਦੀਪ, ਲਾਓ ਰਣਦੀਪ ਕੋਸ਼ਿਸ਼ ਕਰਦੀ ਹੋਈ, ਫਿਰ ਬਾਜਾ ਬਾਜਾ ਰੱਖਿਆ ਗਿਆ, ਧੌਣ ਦੇ ਹੱਥ ਵੱਜ ਗਈ ਕੈਂਚੀ। ਆਹ ਹੰਦੇ ਦੂਰ, ਸਮਾਂ ਬੀਤਦਾ ਹੋਇਆ, ਨਹੀਂ ਰੀਸਾਂ। ਇਧਰੇ ਪਾਸੇ ਦੇਖਦੇ ਵੀ ਗੱਲ ਹੁਣ ਫਿਰ ਕੀ ਬਣੇਗੀ। ਵੱਜੀ ਹੋਈ ਆਤਮ ਵਿਸ਼ਵਾਸ ਦੇ ਨਾਲ ਕੈਂਚੀ ਤੇ ਹੰਦੇ ਦੂਰ ਹੁੰਦੇ ਹੋਏ ਸਮਾਂ ਬੀਤਦਾ ਹੋਇਆ। ਲਾਓ ਕਬੱਡੀ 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 ਕਬੱਡੀ, ਮਾਰ ਦਿਓ ਫਿਰ ਤਾੜੀਆਂ। ਪੁਆਇੰਟ। ਬਹੁਤ ਹੀ ਵਾਜਬ ਤੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸਰਵਣ ਸਿੰਘ ਜੀ, ਮਹਾਂਪੁਰਸ਼ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਔਰ ਅੱਜ ਦੇ ਮੁੱਖ ਮਹਿਮਾਨ ਮਹਾਂਪੁਰਸ਼ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਇਸ ਸਮੇਂ ਮੁੱਖ ਮਹਿਮਾਨ ਦਾ ਸ਼ਿੰਗਾਰ ਬਣੇ ਹੋਏ ਨੇ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ। ਲਾਓ ਇਧਰੇ ਪਾਸੇ ਮੈਦਾਨ ਦੇ ਵਿੱਚ ਹੁੰਦੀ ਹੋਈ ਬਹਿ ਜਾ ਬਹਿ ਜਾ, ਫੜਿਆ ਗਿਆ ਗੁੱਟ, ਹੰਦੇ ਦੂਰ, ਸਮਾਂ ਬੀਤਦਾ ਹੋਇਆ ਤੇ ਪੁਆਇੰਟ ਪੰਜਾਬ ਦੇ ਹਿੱਸੇ ਦੇ ਵਿੱਚ। ਬਹੁਤ ਵਧੀਆ ਨੰਬਰ ਦੇਖਦੇ ਵੀ ਜੁੜਦਾ ਹੋਇਆ। ਪ੍ਰਿਯੰਕਾ ਦਾ, ਕੁਲਵਿੰਦਰ ਦਾ ਨਾਮ ਜੋ ਹੈ ਉਹ ਦੁਨੀਆ ਦੇ ਉੱਪਰ ਚਮਕਿਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੁਲਵਿੰਦਰ ਮੈਦਾਨ ਦੇ ਵਿੱਚ ਔਰ ਦੂਸਰੇ ਪਾਸੇ ਏਸ਼ੀਆ ਖੇਡਣ ਵਾਲੀ ਇਹ ਹੈ ਰਣਦੀਪ, ਗੁਰਦਾਸਪੁਰ ਦਾ ਮਾਣ, ਬਹਿ ਜਾ ਬਹਿ ਜਾ ਕਰਾਉਂਦੀ ਹੋਈ। ਜੇ ਲੱਗ ਗਿਆ ਜੱਫਾ ਤੇ ਤਾੜੀਆਂ ਤਾਂ ਵੱਜਣਗੀਆਂ ਮੈਦਾਨ ਦੇ ਵਿੱਚ। ਲਓ ਪੁਆਇੰਟ ਇਹ ਹੈ ਰਣਦੀਪ ਨੱਥੂ ਖਹਿਰਾ ਪਿੰਡ ਦੀ ਜੰਪਲ, ਸਾਡੇ ਪੰਜਾਬ ਦੀ ਬੱਚੀ, ਖੇਡ ਕਬੱਡੀ ਦਾ ਮਾਣ। ਲਾ ਜੱਫਾ ਮੈਦਾਨ ਦੇ ਵਿੱਚ, ਪੁਆਇੰਟ ਹਰਿਆਣੇ ਦੇ ਵਾਸਤੇ ਜੁੜਦੀ ਹੋਈ। Malwa TV dot com live ਇਸ ਸਮੇਂ ਪ੍ਰਸਾਰਣ ਕੀਤੇ ਜਾ ਰਹੇ ਨੇ। ਲਓ, ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਰਾਮ ਤੇਰੀ ਹਰਿਆਣੇ ਦੀ ਵਧੀ ਹੋਈ ਖਿਡਾਰਨ। ਵਾਹ, ਦੂਸਰੇ ਪਾਸੇ ਖੁੱਜ ਕੱਢ ਕੇ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਲਓ, ਸਫਲਤਾ ਸਟਾਪਰ ਦੇ ਕਦਮ ਭੋਲੀ, ਬਹੁਤ ਵਧੀਆ ਲਾ ਜੱਫਾ ਮੈਦਾਨ ਦੇ ਵਿੱਚ, ਪੁਆਇੰਟ ਬਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੇ ਵਾਸਤੇ ਅੰਕ ਜੋੜਦੀ ਹੋਈ। ਤੇ ਕੁਲਦੀਪ ਸਿੰਘ ਜੀ ਹੈਪੀ ਜਰਮਨ, ਸਾਡੇ ਸਤਿਕਾਰਯੋਗ ਵੀਰ, ਵਿਸ਼ੇਸ਼ ਧੰਨਵਾਦ ਇਹਨਾਂ ਸਾਰੇ ਸਹਿਯੋਗੀਆਂ ਦਾ। ਲਓ, ਇਧਰੇ ਪਾਸੇ ਗੱਲ ਖੇਡ ਕਬੱਡੀ ਦੀ ਕਰੀਏ, ਗੱਲ ਗੋਲ ਜਿਹੇ ਦਾਇਰੇ ਦੀ ਕਰੀਏ ਵੀ ਹਲਕੇ ਹਲਕੇ ਕਦਮਾਂ ਦੇ ਨਾਲ ਪਈ ਹੋਈ ਕਬੱਡੀ ਦੇ, ਫਿਰ ਦੇਖਦੇ ਵੀ ਵਜ੍ਹਾ ਵਜ੍ਹਾ ਹੁੰਦੀ ਹੋਈ। ਫੜਿਆ ਗਿਆ ਗਿੱਟਾ ਹੰਦੇ ਦੂਰ ਸਮਾਂ ਬੀਤਦਾ। ਲਓ, ਕਬੱਡੀ ਕਬੱਡੀ ਮਾਰ ਹੁਜਕਾ, ਦੇਖਦੇ ਵੀ ਹੰਦੇ ਹੁਣ ਲਾਗੇ ਕੇ ਦੂਰ, ਹਜੇ ਅੰਬਾਲੇ ਲਾਗੇ ਗੱਲਾਂ, ਦਿੱਲੀ ਬੜੀ ਦੂਰ ਹੈ। ਤੇ ਪੁਆਇੰਟ ਪੁਆਇੰਟ ਜੁੜਦਾ ਹੋਇਆ ਮੈਦਾਨ ਦੇ ਵਿੱਚ ਪੰਜਾਬ ਦੀ ਟੀਮ ਦੇ ਹਿੱਸੇ, ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਟੀਮ ਦੇ ਹਿੱਸੇ ਬਹੁਤ ਵਧੀਆ ਨੰਬਰ ਜੁੜਦਾ ਹੋਇਆ।